ਮੈਂ ਮਾਤਾ ਰਾਮ ਦਾ ਕਹਿੰਦਾ ਕਿ ਕੀ ਇਨਸੀਡੈਂਟ ਹੋਇਆ ਕਰੇ ਇੱਥੇ ਇੱਕ ਪੁਰਾਣੇ ਬਸ ਤੇ ਪੁਰਾਣੇ ਬਸ ਸਟੈਂਡ ਤੇ ਰੇਲਵੇ ਸਟੇਸ਼ਨ ਕੋਲੇ ਦਫ਼ਤਰ ਹੈ ਦਫ਼ਤਰ ਵਿਕੇ ਕਿ ਕਮਿੰਦਰ ਮਾਮਾ ਨਾਂ ਦਾ ਵਿਅਕਤੀ ਹੈ ਇਹਦੇ ਨਾਲ ਇੱਕ ਹੋਰ ਵਿਅਕਤੀ ਇੱਥੇ ਬੈਠਾ ਸੀ ਇੱਥੇ ਸ਼ਾਮ ਨੂੰ ਬੈਠੇ ਇੰਜੋਏ ਕਰ ਰਹੇ ਸੀਗੇ ਜਿੱਥੇ ਆਪਸ ਵਿੱਚ ਪਤਾ ਨਹੀਂ ਕੀ ਇਹਨਾਂ ਦੀ ਟਕਰਾਰ ਹੋਈ ਹੈ ਜਿਸ ਵੰਦ ਚ ਤਿੰਨ ਫਾਇਰ ਹੋਏ ਹੋਏ ਨੇ ਇਹ ਮਹਿੰਦਰ ਦੀ ਮੌਕੇ ਤੇ ਹੀ ਡੈਥ ਹੋ ਗਈ ਹੈ ਜਿਸ ਸੰਬੰਧੀ ਮੁਕੱਦਮਾ ਦਰਜ ਕਰਕੇ ਹੁਣ ਕੰਟਰੋਲ ਰੂਮ ਤੋਂ ਤਲਾਸ਼ ਮਿਲੀ ਸੀ ਮੁਕੱਦਮਾ ਦਰਜ ਕਰਕੇ ਤਫਤੀਸ਼ ਸ਼ਮਤ ਲਿਆਂਦੀ ਗਈ ਕੋਈ ਪਤਾ ਲੱਗਿਆ ਕਿੰਨੇ ਲੋਕ ਆਏ ਸੀ ਜਿਹੜੇ ਹਮਲਾ ਕਰ ਗਏ ਇੱਕ ਇੱਕ ਵਿਅਕਤੀ ਹੈ ਦੋ ਜਣੇ ਬੈਠੇ ਸੀਗੇ ਇੱਕ ਵਿਅਕਤੀ ਹੈ ਜਿਹੜਾ ਹਮਲਾ ਕਰ ਰਿਹਾ ਸੀ ਉਹ ਜਿਹਨੂੰ ਜਾਣਦੇ ਸੀ ਤੇ ਹਾਂ ਆਪਸ ਵਿੱਚ ਇੱਕ ਦੂਜੇ ਦੇ ਨੌਂ ਇਸ ਕਾਰਨ ਕੀ ਸੀ ਜੀ ਇਹ ਕਲੀਅਰ ਕੀਤਾ ਜਾ ਰਿਹਾ ਵੈਸੇ ਲਾਇਸੈਂਸੀ ਰਿਵਾਲਵਰ ਹੈ ਉਹਨਾਂ ਜਿਸਨੇ ਹਮਲਾਵਰ ਦਾ ਲਾਇਸੈਂਸੀ ਰਿਵਾਲਵਰ ਹੈ ਕਾਰਨ ਹਜੇ ਕੋਈ ਕਲੀਅਰ ਨਹੀਂ ਹਜੇ ਪਤਾ ਨਹੀਂ ਹੈ ਹਜੇ ਮੌਕੇ ਤੇ ਪਹੁੰਚੇ ਹਜੇ ਮੌਕੇ ਤੇ ਪਹੁੰਚੇ ਜੀ 10 ਮਿੰਟ ਹੋਏ ਮੌਕੇ ਤੇ ਪਹੁੰਚੇ ਹਜੇ ਡੈੱਡ ਬੋਡੀ ਨੂੰ ਡੈੱਡ ਬੋਡੀ ਨੂੰ ਰਜਿੰਦਰਾ ਹਸਪੀਟਲ ਲੈ ਕੇ ਹਥਿਆਰ ਤੋਂ ਫਾਇਰ ਹੋਇਆ ਉਹ ਬਰਾਮਦ ਹੋਇਆ ਨਹੀਂ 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 ਜਿਹੜਾ ਜਿਸ ਵਿਅਕਤੀ ਦੀ ਮੌਤ ਹੋਈ ਉਸ ਦੇ ਪਾਸ ਆਪਣਾ ਹਥਿਆਰ ਸੀ ਬੱਤੀਪੋਰ ਦਾ ਲਾਇਸੈਂਸੀ ਉਹ ਹਥਿਆਰ ਹਜੇ ਰਿਕਵਰ ਹੋਇਆ ਹੈ ਜਿਹੜਾ ਹਮਲਾਵਰ ਹੈ ਜਿਸ ਦੇ ਨਾਲ ਇਹ ਜਿਸ ਨੇ ਗਨ ਸ਼ਾਟ ਇੰਜਰੀਜ਼ ਕਰ ਕੀਤੀਆਂ ਨੇ ਹਜੇ ਉਹ ਹਮਲਾਵਰ ਅਸਲ ਸਮੇਤੀ ਹੋ ਗਈ ਹੈ ਕਿ ਕੀ ਨਾਮ ਹੈ ਤੇ ਕੀ ਕੰਮ ਕੀ ਕਰਦਾ ਸੀ ਇਹ ਇਹ ਹਜੇ ਕਲੀਅਰ ਕੀਤਾ ਜਾਣਾ ਹੈ ਮਿੰਦਰਨਾ ਦਾ ਮਾਮਾ मामੂ ਕਹਿੰਦੇ ਸੀ ਇਹਨੂੰ ਨਾਂ ਕਿਹਨੇ ਗੋਲੀ ਲੱਗੀ ਗੋਲੀ ਕਿੱਥੇ ਲੱਗੀ ਕਿੰਨੇ ਲੱਗੇ ਫੋਟੋ ਖਾਲੀ ਕਰੋ